ਮਾਤਾ ਜੀ, ਚੁੱਪ ਕਰੋ, ਗੱਲ ਦੱਸੋ, ਰੋਵੋ ਨਾ। ਇਹ ਹਾਲਾਤ ਨੇ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ। ਸੰਸਥਾਵਾਂ, SGPC ਕਦੋਂ ਸਾਰ ਲੈਣਗੀਆਂ ਇਹ ਪਰਿਵਾਰਾਂ ਦੀਆਂ?
ਬਹੁਤ ਇਲਾਜ ਕਰਾਇਆ, ਤੁਹਾਨੂੰ ਪਤਾ ਸਾਡੇ ਕੋਲ ਕੋਈ ਪੈਸਾ ਹੈ ਨਹੀਂ ਸੀ। ਇਲਾਜ ਲਈ ਵੀ ਕੋਈ ਪੈਸਾ ਨਹੀਂ ਸੀ, ਗਰੀਬੀ ਦੇ ਘਾਟੇ 'ਚ ਹੀ ਚਲੇ ਗਏ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malukatv ਤੇ, ਮੈਂ jaskarnsinghmaluka। ਅੱਜ ਇੱਕ ਗ੍ਰੰਥੀ ਸਿੰਘ ਦੇ ਪਰਿਵਾਰ ਦਾ ਵੱਡਾ ਦੁਖਾਂਤ ਹੈ। ਭਾਈ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਆਪਣੀ ਉਮਰ ਗੁਰਬਾਣੀ ਪੜ੍ਹਦਿਆਂ ਗੁਜ਼ਾਰੀ, ਪਰ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਜੋ ਪਰਿਵਾਰ ਦੇ ਹਾਲਾਤ ਆ, ਉਹਨਾਂ ਨੂੰ ਬਿਆਨ ਕਰਨਾ ਔਖਾ ਗਾ। ਮਾਤਾ ਜੀ ਮੇਰੇ ਨਾਲ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਆ ਜਿਹੜੀ ਉਹ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ। ਇੱਕ ਤੇ ਰੋਣਾ ਨਹੀਂ, ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਮਾਤਾ ਜੀ, ਚੁੱਪ ਕਰੋ, ਗੱਲ ਦੱਸੋ, ਰੋਵੋ ਨਾ। ਇਹ ਹਾਲਾਤ ਨੇ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ। ਸੰਸਥਾਵਾਂ, SGPC ਕਦੋਂ ਸਾਰ ਲੈਣਗੀਆਂ ਇਹ ਪਰਿਵਾਰਾਂ ਦੀਆਂ? ਤੁਸੀਂ ਦੱਸੋ ਇਹ ਗੱਲ। ਕਿੰਨਾ ਟਾਈਮ ਮਾਤਾ ਜੀ ਹੋ ਗਈ ਮੌਤ ਹੋਈ ਨੂੰ ਭਾਈ ਸਾਹਿਬ ਦੇ?
ਇਹ ਜੀ ਆਪਣੇ 7 ਨਵੰਬਰ 2022 ਚ ਹੋਏ ਨੇ। ਬਿਮਾਰ ਸੀਗੇ, ਸੈੱਲ ਘਟ ਗਏ ਸੀ ਇਹਨਾਂ ਦੇ। ਬਹੁਤ ਇਲਾਜ ਕਰਾਇਆ, ਤੁਹਾਨੂੰ ਪਤਾ ਸਾਡੇ ਕੋਲ ਕੋਈ ਪੈਸਾ ਹੈ ਨਹੀਂ ਸੀ। ਇਲਾਜ ਲਈ ਵੀ ਕੋਈ ਪੈਸਾ ਨਹੀਂ ਸੀ, ਗਰੀਬੀ ਦੇ ਘਾਟੇ 'ਚ ਹੀ ਚਲੇ ਗਏ।
ਸ਼ੁਰੂ ਤੋਂ ਸੇਵਾ ਕਰਦੇ ਸੀ ਗੁਰੂ ਘਰ ਦੀ?
ਹਾਂਜੀ, 18 ਸਾਲ ਗੁਰੂ ਘਰ ਡਿਊਟੀ ਕਰੀ, 18 ਸਾਲ ਪੂਰੇ। ਕਦੇ ਕਿਸੇ ਤੋਂ ਮੰਗ ਕੇ ਭੇਟਾ ਨਹੀਂ ਸੀ ਲਈ, ਕਦੇ ਕਿਸੇ ਦੇ ਨਾਲ ਵਿਤਕਰਾ ਨਹੀਂ ਸੀ ਕਰਿਆ। ਆਂਢ ਗੁਆਂਢ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ, ਬਹੁਤ ਹੀ ਵਧੀਆ ਨੇਕ ਦਿਲ ਇਨਸਾਨ ਸੀਗੇ। ਕਦੇ ਸੋਚਿਆ ਹੀ ਨਹੀਂ ਸੀ ਉਹਨਾਂ ਨੇ ਤਾਂ, ਹਮੇਸ਼ਾ ਹਰੇਕ ਦਾ ਸਤਿਕਾਰ ਕਰਦੇ ਸੀ। ਗੁਰਬਾਣੀ ਦਾ ਤਾਂ ਇੰਨਾ ਕੁ ਸਤਿਕਾਰ ਕਰਦੇ ਸੀ ਕਿ ਅਗਲਾ ਮੰਨਦਾ ਸੀ ਜਿੱਥੇ ਡਿਊਟੀ ਕਰਦੇ ਸੀ।
ਕਿਉਂਕਿ ਇਹ ਗੱਲ ਤੁਸੀਂ ਇਸ ਮਾਤਾ ਦੇ ਸੁਭਾਅ ਤੋਂ ਜਾਣ ਸਕਦੇ ਹੋ ਕਿ ਭਾਈ ਸਤਨਾਮ ਸਿੰਘ ਦਾ ਸੁਭਾਅ ਕਿੱਦਾਂ ਦਾ ਹੋਊ, ਜੀਵਨ ਕਿੱਦਾਂ ਦਾ ਹੋਊ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਜਿੱਥੋਂ ਤੱਕ ਹੋ ਸਕਦਾ ਮਾਤਾ ਆਪਣੀ ਹੱਥੀਂ ਕਿਰਤ ਕਰਦੀ ਹੈ, ਕੋਈ ਕੰਮਕਾਰ ਮਿਲ ਜੇ ਕਿਤੇ ਜਾ ਵੜੇ। ਪਰ ਹੁਣ ਸਮਾਂ ਅਜਿਹਾ ਬਣ ਗਿਆ। ਪਰਿਵਾਰ 'ਚ ਹੋਰ ਕੌਣ ਕੌਣ ਆ ਮਾਤਾ ਜੀ?
ਮੇਰੇ ਜੀ ਇੱਕ ਬੇਟਾ ਹੈ, ਉਹ ਅਲੱਗ ਰਹਿੰਦਾ। ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਉਹ ਆਪਣਾ ਕਰਦੇ ਨੇ, ਖਾਂਦੇ ਨੇ, ਗੱਡੀ ਚਲਾਉਂਦਾ, ਦੋ ਬੱਚੇ ਨੇ ਉਹਦੇ। ਉਹ ਮੇਰੇ ਤੋਂ ਦੂਰ ਥੋੜ੍ਹੇ ਜਿਹੇ ਫਰਕ ਨਾਲ ਰਹਿੰਦੇ ਨੇ। ਕਦੇ ਮਨ ਕਰਦਾ ਆ ਜਾਂਦੇ ਨੇ, ਪਰ ਬਹੁਤਾ ਨਹੀਂ। ਕੋਈ ਦੇਣ ਲੈਣ ਕੁਛ ਨਹੀਂ ਹੈਗਾ ਮੇਰਾ ਉਹਨਾਂ ਦੇ ਨਾਲ। ਮੈਂ ਤਾਂ ਇਕੱਲੀ ਹਾਂ ਜੀ, ਘਰਾਂ 'ਚ ਕੰਮ ਕਰਦੀ ਹਾਂ, ਕਿਸੇ ਦੇ ਰੋਟੀ ਬਣਾ ਆਉਂਦੀ ਹਾਂ, ਕਿਸੇ ਦੇ ਭਾਂਡੇ ਮਾਂਜ ਆਉਂਦੀ ਹਾਂ, ਬਸ ਇਸ ਤਰ੍ਹਾਂ ਆਪਣਾ ਮੈਂ ਗੁਜ਼ਾਰਾ ਕਰਦੀ ਹਾਂ। ਇਹ ਜਿਹੜਾ ਮੇਰਾ ਘਰ ਹੈ, ਇਹ ਕਿਰਾਏ 'ਤੇ ਹੈ।
ਅੱਛਾ ਜੀ, ਇੱਕ ਮੈਂ ਤੁਹਾਨੂੰ ਹਾਂ ਹੋਰ ਗੱਲ ਦੱਸ ਦਿਆਂ, ਤੁਸੀਂ ਕਹੋਗੇ ਵੀ ਮਕਾਨ ਬਣਿਆ ਹੋਇਆ, ਰੰਗ ਰੋਗਨ ਹੋਇਆ। ਇਹ ਮਾਤਾ ਇਸ ਮਕਾਨ ਦੇ ਵਿੱਚ ਕਿਰਾਏ 'ਤੇ ਰਹਿੰਦੀ ਆ, ਠੀਕ ਆ। ਕਿਉਂਕਿ ਤੁਸੀਂ ਆਹ ਸਬੂਤ ਵੇਖ ਸਕਦੇ ਹੋ, ਦਿਖਾ ਦੀ।
ਕਿਉਂਕਿ ਕਿਰਾਏ ਦਾ ਮਕਾਨ ਆ, ਬਾਕੀ ਕਮਰਿਆਂ ਨੂੰ ਜਿੰਦੇ ਲੱਗੇ ਹੋਏ ਆ। ਇੱਧਰ ਵੀ ਤੁਸੀਂ ਵੇਖ ਸਕਦੇ ਹੋ ਜਿੰਦਾ ਲੱਗਿਆ ਹੋਇਆ ਆ। ਇੱਕੋ ਇੱਕ ਕਮਰਾ ਮਾਤਾ ਦਾ, ਜਿੱਥੇ ਤੁਸੀਂ ਦੇਖ ਸਕਦੇ, ਇੱਧਰ ਹੋ ਜਾਓ ਮਾਤਾ ਜੀ, ਜਿੱਥੇ ਮਾਤਾ ਬਸ ਆਪਣੀ ਜ਼ਿੰਦਗੀ ਬਸਰ ਕਰ ਰਹੀ ਆ, ਕਿਉਂਕਿ ਬੰਦੇ ਦੇ ਨਾਲ ਹੀ ਸੰਸਾਰ ਹੁੰਦਾ ਕਹਿੰਦੇ ਹਨਾ। ਜਿੰਨਾ ਟਾਈਮ ਭਾਈ ਸਤਨਾਮ ਸਿੰਘ ਜੀ ਸੀਗੇ, ਉਨਾ ਟਾਈਮ ਜ਼ਿੰਦਗੀ ਜਿਹੜੀ, ਇੱਧਰ ਨੂੰ ਹੋ ਜਾਓ ਮਾਤਾ ਜੀ, ਲੰਘਦੀ ਰਹੀ ਆ। ਤੇ 2022 ਦੇ ਵਿੱਚ ਮੌਤ ਹੁੰਦੀ ਆ ਤੇ 24 ਦਾ ਟਾਈਮ ਆ ਜਿਹੜਾ ਉਹ ਚੱਲ ਰਿਹਾ। ਮਾਤਾ ਜੀ, ਫਿਰ ਗੁਜ਼ਾਰਾ ਕਿਵੇਂ ਕਰਦੇ ਹੋ?
ਮੈਂ ਹੀ ਘਰਾਂ 'ਚ ਕੰਮ ਕਰਕੇ ਆਉਂਦੀ ਹਾਂ ਕਿਸੇ ਦੇ, ਹਾਂਜੀ, ਕਿਸੇ ਦੇ ਰੋਟੀ ਬਣਾ ਆਉਂਦੀ ਹਾਂ, ਜਿਵੇਂ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਉਸ ਤਰ੍ਹਾਂ ਰੋਟੀ ਬਣਾ ਆਉਂਦੀ ਹਾਂ, ਕਿਸੇ ਦੇ ਭਾਂਡੇ ਮਾਂਜ ਆਉਂਦੀ ਹਾਂ। ਬਸ ਉਹ ਵੀ ਇਕੱਠਾ ਕਰਕੇ 3500 ਰੁਪਏ ਮਹੀਨੇ ਦਾ ਕਿਰਾਇਆ, ਮੈਂ ਕਿਰਾਇਆ ਭਰ ਦਿੰਦੀ ਹਾਂ।
ਕਿਸੇ ਸੰਸਥਾ ਵੱਲੋਂ ਕੋਈ, SGPC ਵੱਲੋਂ ਕੋਈ ਮਦਦ ਨਹੀਂ?
ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਕਿਸੇ ਨੇ ਕਦੇ ਸਾਰ ਨਹੀਂ ਲਈ, ਆ ਕੇ ਪੁੱਛਿਆ ਤੱਕ ਨਹੀਂ ਕਿਸੇ ਨੇ ਵੀ ਤੁਹਾਡਾ ਕਿੱਦਾਂ ਗੁਜ਼ਾਰਾ ਚੱਲ ਰਿਹਾ। ਕੋਈ ਨਹੀਂ, ਕੋਈ ਕਿਸੇ ਰਿਸ਼ਤੇਦਾਰ ਨੇ ਨਹੀਂ ਪੁੱਛਿਆ, ਸੰਸਥਾ ਨੇ ਕੀ ਪੁੱਛਣਾ, ਕੋਈ ਕਿਸੇ ਨੇ ਨਹੀਂ ਪੁੱਛਿਆ ਹੈਗਾ।
ਹੁਣ ਤੁਸੀਂ ਵੇਖੋ, ਕਦਰ ਕਰਨੀ ਬਣਦੀ ਆ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੀ, ਠੀਕ ਆ। ਚਲੋ ਮੈਂ ਇਹ ਤਾਂ ਨਹੀਂ ਕਹੂੰਗਾ, ਹੋ ਸਕਦਾ ਮਾਤਾ ਦੇ ਬੇਟੇ ਦੀਆਂ ਕੁਝ ਮਜਬੂਰੀਆਂ ਹੋਣ, ਉਹ ਆਰਥਿਕ ਪੱਖ ਨਾ ਸਹੀ ਹੋ ਸਕਿਆ ਹੋਵੇ, ਉਹਦੇ ਵੀ ਦੋ ਬੱਚੇ ਹੋ ਸਕਦਾ, ਕਿਉਂਕਿ ਚੁੱਲ੍ਹੇ ਦੀ ਕਬੀਲਦਾਰੀ ਦੇ ਪਾਸੇ ਵੀ ਕਈ ਵਾਰੀ ਬੰਦੇ ਦੀ ਜ਼ਿੰਦਗੀ ਲੰਘ ਜਾਂਦੀ ਆ। ਸ਼ੌਂਕ ਤੇ ਨਹੀਂ ਪੂਰੇ ਹੁੰਦੇ, ਜ਼ਰੂਰਤਾਂ ਹੀ ਮਸਾਂ ਪੂਰੀਆਂ ਹੁੰਦੀਆਂ, ਤੇ ਉਹ ਜ਼ਰੂਰਤਾਂ ਦੇ ਵਿੱਚ ਪਤਾ ਨਹੀਂ ਕੀ ਕੀ ਮਜਬੂਰੀਆਂ ਹੁੰਦੀਆਂ, ਤੇ ਉਹ ਮਜਬੂਰੀਆਂ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਕਹਿੰਦੇ ਕਿ ਸਿਰ ਖੁਰਕਣ ਨਹੀਂ ਦਿੰਦੀਆਂ। ਇੰਨਾ ਕੁ ਟਾਈਮ ਵੀ ਨਹੀਂ ਕਿਤੇ ਨਾ ਕਿਤੇ ਬਚਦਾ, ਠੀਕ ਆ। ਤੇ ਆਪਣਾ ਜਿਹੜਾ ਇਹ ਕਹੀਏ ਵੀ 18 ਸਾਲ ਸੇਵਾ ਭਾਈ ਸਾਹਿਬ ਨੇ ਜਿਹੜੀ ਕੀਤੀ ਹੈ ਗੁਰੂ ਘਰ ਦੇ ਵਿੱਚ, ਮਾਤਾ ਜੀ ਨਾਲ ਰਹਿੰਦੇ ਜ਼ਿੰਦਗੀ ਬਸਰ ਸੋਹਣੀ, ਚੱਲੋ ਟਾਈਮ ਲੰਘ ਰਿਹਾ ਸੀਗਾ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜੀਵਨ ਜਿਹੜਾ ਹੈਗਾ ਉਹ ਇੱਕ ਸੰਘਰਸ਼ੀ ਦੌਰ ਦੇ ਵਿੱਚ ਹੀ ਫੇਰ ਚੱਲ ਪਿਆ। ਕੱਲੀ ਮਾਤਾ ਭਾਂਡਾ ਠਿੱਕਰ ਲੋਕਾਂ ਦਾ ਮਾਂਜਦੀ ਹੈ, ਜਿੱਥੋਂ ਕੋਈ ਕੰਮ ਮਿਲਦਾ ਕਰ ਆਉਂਦੀ ਹੈ। 3500 ਰੁਪਈਆ ਇਸ ਘਰ ਦਾ ਇਹ ਕਿਰਾਇਆ ਜਿਹੜਾ ਉਹ ਭਰਦੀ ਆ, ਕਿਉਂਕਿ ਜਦੋਂ ਇਹ ਗੱਲ ਹੀ ਕਹਿਤੀ ਮਾਤਾ ਨੇ ਆਪਾਂ ਨੂੰ ਵੀ ਮੈਥੋਂ ਇੱਥੇ ਆਂਢ ਗੁਆਂਢ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਪਤਾ ਕਰ ਸਕਦੇ ਹੋ ਭਾਈ ਸਾਹਿਬ ਬਾਰੇ, ਮੇਰੇ ਬਾਰੇ, ਵੀ ਮੈਂ ਕਿੱਦਾਂ ਦਾ ਜੀਵਨ ਆ ਜਿਹੜਾ ਇੱਥੇ ਜ਼ਿੰਦਗੀ ਬਤੀਤ ਕਰ ਰਹੀ ਹਾਂ। ਮਾਤਾ ਜੀ, ਕੀ ਮਦਦ ਕੀ ਚਾਹੁੰਦੇ ਹੋ?
ਵੀਰ ਜੀ, ਮੈਂ ਕਹਿੰਦੀ ਹਾਂ ਵੀ ਮੇਰਾ ਕਿਤੇ ਨਾ ਕਿਤੇ ਮਕਾਨ ਬਣਾਇਆ ਜਾਵੇ, ਮੈਂ ਬੈਠਣ ਜੋਗੀ ਹੋ ਜਾਵਾਂ। ਮੇਰੇ 'ਚ ਹੁਣ ਇੰਨੀ ਹਿੰਮਤ ਹੈ ਨਹੀਂ ਕਿ ਮੈਂ ਕੰਮ ਕਰਾਂ ਤੇ ਕਿਰਾਇਆ ਭਰਾਂ। ਬਹੁਤ ਛੇਤੀ ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜਾਂਦਾ। ਜਿਹੜੀ ਯਾਦਦਾਸ਼ਤ ਆ ਮੇਰੀ ਹੁਣ ਉਹ ਵੀ ਅੱਗੇ ਵਾਲੀ ਨਹੀਂ ਰਹੀ ਹੈਗੀ। ਘਰਾਂ 'ਚ ਕੰਮ ਕਰਦੀ ਹਾਂ, ਕਈ ਵਾਰੀ ਕਿਸੇ ਦੀ ਚਾਹ ਦੇ ਵਿੱਚ ਮਿੱਠਾ ਪਾਉਣਾ ਭੁੱਲ ਜਾਂਦੀ ਹਾਂ, ਕਿਸੇ ਦੇ ਦਾਲ ਸਬਜ਼ੀ ਦੇ ਵਿੱਚ, ਕਿਉਂ ਰਸੋਈਆਂ ਦੇ ਵਿੱਚ ਕੰਮ ਕਰਨ ਜਾਂਦੀ ਹਾਂ ਮੈਂ, ਫਿਰ ਕਈ ਵਾਰੀ ਅਗਲਾ ਮੈਨੂੰ ਟੋਕ ਦਿੰਦਾ, ਆਂਟੀ ਆਹ ਕੀ ਹੋਇਆ, ਕੀ ਕੀਤਾ ਤੁਸੀਂ? ਮੈਂ ਕਹਿੰਦੀ ਹਾਂ, ਪੁੱਤ ਮੈਨੂੰ ਪਤਾ ਨਹੀਂ ਲੱਗਿਆ।
ਅੱਛਾ, ਬੇਟੇ ਕੋਲੇ ਆਪਣਾ ਮਕਾਨ ਆ ਕਿ ਉਹ ਵੀ ਕਿਰਾਏ?
ਉਹ ਵੀ ਕਿਰਾਏ ਤੇ ਨੇ ਜੀ।
ਉਹ ਵੀ ਕਿਰਾਏ ਤੇ ਅੱਛਾ, ਜਦੋਂ ਭਾਈ ਸਤਨਾਮ ਸਿੰਘ, ਉੱਦਾਂ ਪਿਛੋਕੜ ਤੁਹਾਡਾ ਇਸੇ ਸ਼ਹਿਰ ਦਾ ਹੀ ਆ ਖੰਨੇ ਦਾ ਕਿ ਹੋਰ?
ਹਾਂਜੀ, ਉਹ ਵੀ ਕਿਰਾਏ ਤੇ ਨੇ। ਨਵਾਂ ਪਿੰਡ ਆ ਜੀ, ਲਲਹੇੜੀ ਦੇ ਨਾਲ ਨਵਾਂ ਪਿੰਡ ਆ।
ਉੱਥੇ ਕੋਈ ਮਕਾਨ ਨਹੀਂ ਸੀ ਤੁਹਾਡਾ?
ਹੈਗਾ ਸੀ ਜੀ, ਉੱਥੋਂ ਕਿਸੇ ਨੇ ਕੋਈ ਹਿੱਸਾ ਵਗੈਰਾ ਕੁਛ ਨਹੀਂ ਦਿੱਤਾ ਸਾਨੂੰ। ਅਸੀਂ ਪਹਿਲਾਂ ਤੋਂ ਹੀ ਗੁਰੂ ਘਰ ਡਿਊਟੀ ਕਰਦੇ ਹਾਂ।
ਅੱਛਾ, ਇਹਨਾਂ ਦੇ ਹੋਰ ਵੀ ਪਰਿਵਾਰ ਬ੍ਰਦਰ?
ਹਾਂਜੀ, ਹੈਗੇ ਨੇ, ਪਰ ਕੋਈ ਕਿਸੇ ਨੂੰ ਨਹੀਂ ਪੁੱਛਦਾ। ਇੱਕ ਵਾਰੀ ਭੋਗ ਤੇ ਆ ਗਏ ਨੇ, ਇੱਕ ਵਾਰੀ ਬਰਸ਼ੀ ਤੇ ਆਏ ਨੇ, ਮੁੜ ਕੇ ਨਹੀਂ ਕਦੇ ਕਿਸੇ ਨੇ ਸਾਰ ਲਈ ਆ ਕੇ।
ਪੂਰਾ ਟਾਈਮ ਜੇ ਕਹੀਏ ਗੁਰੂ ਘਰ ਦੀ ਸੇਵਾ ਕਰਦਿਆਂ ਜ਼ਿੰਦਗੀ ਗੁਜ਼ਾਰੀ, ਗੁਰਬਾਣੀ ਦੇ ਨਾਲ ਜੁੜੇ ਰਹੇ, ਪਰ ਉਹਨਾਂ ਦੀ ਮੌਤ ਤੋਂ ਬਾਅਦ ਇਹ ਵੇਖੋ ਇੱਕ 18 ਸਾਲ ਦਾ ਸੰਘਰਸ਼ ਰਿਹਾ, ਕਿਤੇ ਘਰ-ਬਾਰ ਵੀ ਨਹੀਂ ਬਣ ਸਕਿਆ। ਬੇਟਾ ਵੀ ਕਿਰਾਏ 'ਤੇ ਰਹਿੰਦਾ ਮਾਤਾ ਦਾ, ਉਹਨੇ ਆਪਦੇ ਕਿਰਾਏ, ਬੱਚਿਆਂ ਦੀ ਪੜ੍ਹਾਈ, ਸੌ ਮਜਬੂਰੀਆਂ ਹੁੰਦੀਆਂ, ਠੀਕ ਹੈ। ਮੈਂ ਮਾੜਾ ਤਾਂ ਨਹੀਂ ਚਲੋ ਸ਼ਬਦ ਕਹਿ ਸਕਦੇ, ਪਰ ਕਿਤੇ ਨਾ ਕਿਤੇ ਮਾਤਾ ਵੀ ਹੰਭਲਾ ਮਾਰਦੀ ਹੈ ਵੀ ਹੁਣ ਮੈਂ ਕੰਮਕਾਰ ਕਰਦੀ ਰਵਾਂ, ਪਰ ਹੁਣ ਉਮਰ ਦੇ ਤਕਾਜ਼ੇ ਦੇ ਨਾਲ ਸਰੀਰ ਆ ਜਿਹੜਾ ਉਹ ਸਾਥ ਨਹੀਂ ਦੇ ਰਿਹਾ, ਠੀਕ ਆ। ਕਿਵੇਂ ਕਿਸੇ ਦੇ ਘਰੇ ਕੰਮ ਕਰਨਾ, ਕਦੇ ਇੱਧਰ ਉੱਧਰ ਕੰਮ ਹੋ ਜਾਂਦਾ, ਉਹਦੀਆਂ ਫਿਰ ਬਾਅਦ ਦੇ ਵਿੱਚ ਝਿੜਕਾਂ ਜਾਂ ਗੱਲਾਂ ਬਾਤਾਂ ਵੀ ਸੁਣਨੀਆਂ ਪੈਂਦੀਆਂ। ਹੋ ਸਕੇ ਤੇ ਆਪਾਂ ਸਾਰੇ ਭੈਣ ਭਰਾ ਰਲ ਕੇ ਹੰਭਲਾ ਮਾਰੀਏ, ਇਸ ਮਾਤਾ ਦੀ ਮਦਦ ਆ ਜਿਹੜੀ ਹੋ ਸਕੇ, ਇੱਕ ਕਮਰਾ ਕਿਤੇ ਬਣ ਜਾਵੇ, ਥਾਂ ਬਣ ਕੇ। ਤੇ ਕੋਈ ਥਾਂ ਪਿਆ ਮਾਤਾ ਕਿਤੇ ਤੇਰਾ? ਨਹੀਂ ਪਿਆ?
ਨਹੀਂ, ਕੋਈ ਥਾਂ ਵਗੈਰਾ ਕੁਝ ਨਹੀਂ ਹੈਗਾ ਮੇਰੇ ਕੋਲ।
ਕੋਈ ਥਾਂ ਨਹੀਂ ਪਿਆ। ਚਲੋ ਕਈ ਵਾਰੀ ਇਦਾਂ ਹੁੰਦਾ ਜੇ ਕੋਈ ਸੱਜਣ ਮਿੱਤਰ ਕੋਈ ਹਾਮੀ ਓਟ ਲੇ, ਤੁਹਾਡਾ ਰੈਂਟ ਭਰ ਦਿਆ ਕਰੇ, ਤੁਹਾਡਾ ਚੁੱਲ੍ਹੇ ਦਾ ਖਰਚਾ ਤੁਹਾਨੂੰ ਦੇ ਦਿਆ ਕਰੇ।
ਕੋਈ ਗੱਲ ਨਹੀਂ ਬੇਟਾ ਜੀ, ਇਹ ਵੀ ਬਹੁਤ ਵੱਡਾ ਅਗਲੇ ਦਾ ਸ਼ੁਕਰਾਨਾ ਹੋਊਗਾ, ਬਹੁਤ ਵੱਡੀ ਮਦਦ ਹੋਊਗੀ ਮੇਰੇ ਲਈ ਇਹ ਵੀ।
ਚਲੋ ਜੇ ਆਪਾਂ ਜਿੰਨਾ ਚਿਰ ਮਾਤਾ ਦਾ ਮਕਾਨ ਨਹੀਂ ਬਣਦਾ, 3500 ਰੁਪਈਆ ਆਪਾਂ ਮੰਨ ਲਈਏ ਇਹਦਾ ਕਿਰਾਇਆ ਗਾ, ਠੀਕ ਆ। 1000-1500 ਰੁਪਈਏ ਦਾ ਮਾਤਾ ਦਾ ਚਾਹ ਗੁੜ ਦਾ ਜਿਹੜਾ ਖਰਚਾ ਹੋਊਗਾ, ਕੋਈ 1000-1500 ਦੀ ਆਪਾਂ ਇਹ ਕਹਿ ਲਈਏ ਕੋਈ ਦਵਾਈ ਬੂਟੀ ਜਾਂ ਕਿਤੇ ਦੂਰ ਨੇੜੇ ਆਉਣਾ ਜਾਣਾ ਹੁੰਦਾ, ਕੋਈ ਲੀੜਾ ਕੱਪੜਾ, ਮੈਂ ਇਹ ਕਹਿ ਸਕਦਾ ਵੀ 7-8 ਹਜ਼ਾਰ ਰੁਪਈਏ ਦੇ ਵਿੱਚ ਮਾਤਾ ਦਾ ਜਿਹੜਾ ਮਹੀਨਾ ਉਹ ਲੰਘ ਸਕਦਾ। ਫਿਰ ਆਪਾਂ ਰਲ ਮਿਲ ਕੇ ਜਿਵੇਂ ਕੋਈ ਸੰਸਥਾ ਅੱਗੇ ਆਉਂਦੀ ਆ, ਕੋਈ NRI ਵੀਰ ਅੱਗੇ ਆਉਂਦਾ, ਕੋਈ ਭੈਣ ਭਰਾ ਹੋਰ ਅੱਗੇ ਆਉਂਦਾ ਗਾ, ਠੀਕ ਆ। ਕਿਉਂਕਿ ਮੈਂ ਇਹ ਕਹਿ ਸਕਦਾ ਵੀ ਜਿਹੜਾ ਖੰਨਾ ਸ਼ਹਿਰ ਆ, ਇਹ ਪੂਰਾ ਮਕਬੂਲ ਸ਼ਹਿਰ ਆ ਆਪਣੇ ਸਮੇਂ ਦਾ, ਠੀਕ ਆ। ਤੇ ਇੱਥੇ ਮਾਤਾ ਖੰਨੇ ਸ਼ਹਿਰ ਦੇ ਵਿੱਚ ਰਹਿੰਦੀ। ਇਹਨਾਂ ਦਾ ਮੋਬਾਈਲ ਨੰਬਰ ਵੀ ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲ ਕਰਨੀ ਆ ਜਿਹੜੇ ਭੈਣ ਭਰਾ ਨੇ ਮਦਦ ਕਰਨੀ ਆ। ਖਾਤਾ ਨੰਬਰ ਵੀ ਇਹ ਤੁਹਾਨੂੰ ਦੇ ਦੇਣਗੇ ਜਿਹੜੇ ਭੈਣ ਭਰਾ ਨੇ ਮਦਦ ਕੀਤੀ, ਠੀਕ ਆ। ਤੇ ਸਾਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਿਓ। ਹੋਰ ਕੋਈ ਗੱਲ ਕਰਨੀ ਮਾਤਾ?
ਨਹੀਂ ਬਸ ਬੇਟਾ ਜੀ, ਬਹੁਤ ਧੰਨਵਾਦ ਤੁਹਾਡਾ, thank you. ਬਸ ਇਹੀ ਮੇਰੀ ਤਾਂ ਬੇਨਤੀ ਹੈ ਕਿ ਹਰ ਕੋਈ ਮੇਰੇ ਨਾਲ ਅੱਗੇ ਆ ਕੇ ਮੇਰੀ ਹੈਲਪ ਕਰੇ।
ਸਾਰੇ ਭੈਣ ਭਰਾ ਕਰਿਓ ਵੀਡੀਓ ਨੂੰ ਸ਼ੇਅਰ ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।